ਠਾਕੁਰ ਉਦੇ ਸਿੰਘ ਜੀ ਨੂੰ ਪੁੱਛਦਾ ਕਿ ਜੋ ਬਾਣੀ ਦੇ ਵਿੱਚ ਲਿਖਿਆ ਹੈ, ਧੰਨ ਧੰਨ ਗੁਰੂ ਕਾ ਪਿਤਾ ਮਾਤਾ, ਇਹ ਝੂਠ ਹੈ ਜਾਂ ਜੋ ਇਹ ਗਲਤ ਹੈ ਜਾਂ ਜੋ ਤੁਸੀਂ ਕੀਤਾ ਉਹ ਗਲਤ ਹੈ? ਉਹਨਾਂ ਦੇ ਸੇਵਕਾਂ ਨੂੰ ਵੀ ਇਹ ਪ੍ਰਸ਼ਨ ਹੈ ਕਿ ਜਿਹੜੇ ਠਾਕੁਰ ਉਦੇ ਸਿੰਘ ਜੀ ਨੂੰ ਗੁਰੂ ਮੰਨਦੇ ਨੇ ਔਰ ਠਾਕੁਰ ਉਦੇ ਸਿੰਘ ਜੀ ਵੀ ਅੱਜ ਆਪਣੇ ਆਪ ਨੂੰ ਗੁਰੂ ਸਮਝਦੇ ਨੇ, ਅਖਵਾਉਂਦੇ ਨੇ, ਕੀ ਬੇਬੇ ਦਲੀਪ ਕੌਰ ਤੇ ਮਹਾਰਾਜ ਵੀਰ ਸਿੰਘ ਜੀ ਬੇਮੁਖ ਸਨ? ਜੇ ਉਹ ਬੇਮੁਖ ਸਨ ਤੇ ਉਹ ਧੰਨ ਕਿਵੇਂ ਸਨ? ਤੇ ਜੇ ਉਹ ਬੇਮੁਖ ਸਨ ਤੇ ਉਹਨਾਂ ਦੇ ਪੁੱਤਰ ਤੁਸੀਂ ਕਿਵੇਂ ਧੰਨ ਹੋ ਕੇ ਤੁਸੀਂ ਕਿਵੇਂ ਗੁਰੂ ਬਣ ਗਏ? ਕਿ ਜਾਂ ਤੁਸੀਂ ਮਹਾਰਾਜ ਵੀਰ ਸਿੰਘ ਜੀ ਤੇ ਬੇਬੇ ਦਲੀਪ ਕੌਰ ਨੂੰ ਆਪਣਾ ਮਾਤਾ ਪਿਤਾ ਨਹੀਂ ਮੰਨਦੇ? ਦੱਸੋ, ਆਓ। ਜਿਹੜੇ ਉਹਨਾਂ ਦੇ ਸੇਵਕ ਨੇ ਉਹਨਾਂ ਨੂੰ ਵੀ ਮੈਂ ਪੁੱਛਦਾ ਕਿ ਤੁਸੀਂ ਆਪਣੇ ਗੁਰੂ ਜੀ ਦਾ ਮਾਂ ਪਿਓ ਕਿਹਨੂੰ ਮੰਨਦੇ ਹੋ? ਮੈਂ ਖੂਨ ਦੇ ਮਾਤਾ ਪਿਤਾ ਦੀ ਗੱਲ ਕਰਦਾ, ਪਾਲਣ ਵਾਲਾ ਤਾਂ ਮੇਰਾ ਵੀ ਗੁਰੂ ਜਗਜੀਤ ਸਿੰਘ ਤੇ ਮਾਂ ਚੰਦ ਕੌਰ ਸੀ। ਖੂਨ ਕਿਹਦਾ ਉਹ? ਪੁੱਛੋ ਆਪਣੇ ਗੁਰੂ ਜੀ ਨੂੰ ਜਾਂ ਤੁਸੀਂ ਦੱਸ ਦਿਓ ਕਿ ਕੀ ਮਹਾਰਾਜ ਵੀਰ ਸਿੰਘ ਤੇ ਬੇਬੇ ਦਲੀਪ ਕੌਰ ਜੀ ਧੰਨ ਸਨ? ਜੇ ਉਹ ਧੰਨ ਸਨ ਤੇ ਉਹਨਾਂ ਨੂੰ ਭੈਣੀ ਸਾਹਿਬੋਂ ਕਿਉਂ ਕੱਢਿਆ ਗਿਆ? ਕਿਉਂ ਸਤਿਗੁਰੂ ਜਗਜੀਤ ਸਿੰਘ ਦੇ ਦਰਸ਼ਨ ਨਹੀਂ ਕਰਨ ਦਿੱਤੇ ਗਏ? ਜਿੱਥੇ ਕਿ ਵੱਡੇ ਤੋਂ ਵੱਡੇ ਪਾਪੀ ਜਿਹੜੇ ਪੰਥ ਪਾੜਨ ਵਾਲੇ ਸਨ, ਉਹਨਾਂ ਨੂੰ ਤੇ ਅਪੋਲੋ ਹਸਪਤਾਲ ਦੇ ਵਿੱਚ ਕਮਰੇ ਦਿੱਤੇ, ਤੇ ਬੇਬੇ ਦਲੀਪ ਕੌਰ ਜੀ ਨੂੰ ਆਖਿਆ ਤੁਸੀਂ ਸ਼ਹਿਰ ਹੀ ਛੱਡ ਕੇ ਤੁਰ ਜਾਓ। ਦੋਵਾਂ ਚੋਂ ਇੱਕ ਗੱਲ ਸਹੀ ਹੈ, ਜਾਂ ਤਾਂ ਬੇਬੇ ਦਲੀਪ ਕੌਰ ਤੇ ਮਹਾਰਾਜ ਵੀਰ ਸਿੰਘ ਜੀ ਦੋਵੇਂ ਹੀ ਬੇਮੁਖ ਸਨ, ਤੇ ਜੇ ਉਹ ਬੇਮੁਖ ਸੀ ਤੇ ਉਹਨਾਂ ਦਾ ਪੁੱਤਰ ਕਿਵੇਂ ਗੁਰੂ ਬਣ ਗਿਆ? ਉਹ ਗੁਰਮੁਖ ਕਿਵੇਂ ਹੋ ਗਿਆ? ਉਹਨੇ ਕਿਹੜਾ ਕੰਮ ਕੀਤਾ ਸੀ? ਮਹਾਰਾਜ ਵੀਰ ਸਿੰਘ ਤੇ ਬੇਬੇ ਦਲੀਪ ਕੌਰ ਜੀ ਤੋਂ ਵੱਧ ਠਾਕੁਰ ਉਦੇ ਸਿੰਘ ਨੇ ਕਿਹੜੀ ਪੰਥ ਦੀ ਸੇਵਾ ਕੀਤੀ? ਹੱਥੀਂ ਭਾਂਡੇ ਮਾਂਜੇ, ਕਿਹੜੀ ਸੇਵਾ ਕੀਤੀ ਹੈ ਤੇ ਕਿਹੜਾ ਤਪ ਕੀਤਾ ਹੈ ਜਿਸ ਦੇ ਆਧਾਰ ਤੇ ਉਹ ਗੁਰੂ ਬਣ ਗਏ ਨੇ? ਤੇ ਮਹਾਰਾਜ ਵੀਰ ਸਿੰਘ ਤੇ ਬੇਬੇ ਦਲੀਪ ਕੌਰ ਜੀ ਨੇ ਕਿਹੜਾ ਪਾਪ ਕੀਤਾ ਸੀ ਜਿਸ ਕਰਕੇ ਉਹ ਬੇਮੁਖ ਬਣ ਗਏ ਨੇ? ਠਾਕੁਰ ਉਦੇ ਸਿੰਘ ਜੀ, ਆਪ ਜੀ ਨੂੰ ਤਾਂ ਮੇਰੀਆਂ ਗੱਲਾਂ ਦੇ ਉੱਤਰ ਨਹੀਂ ਆਉਣੇ। ਆਪ ਜੀ ਦੇ ਕੋਲ ਵੱਡੇ ਵੱਡੇ ਗੱਦਾਰ ਬੈਠੇ ਨੇ, ਜਿਹੜੇ ਬੜੇ ਵੱਡੇ ਵਿਦਵਾਨ ਨੇ, ਉਹਨਾਂ ਨੂੰ ਆਖੋ ਕਿ ਉਹ ਮੇਰੀਆਂ ਗੱਲਾਂ ਦੇ ਉੱਤਰ ਘੜ ਕੇ ਦੱਸ ਦੇਣ। ਤੇ ਜਿੰਨੀਆਂ ਗੱਲਾਂ ਮੈਂ ਕਰਦਾ, ਜਦੋਂ ਤੁਹਾਡਾ ਜੀ ਕਰੇ, ਠਾਕੁਰ ਉਦੇ ਸਿੰਘ ਜੀ ਦਾ ਕਰੇ, ਉਹਨਾਂ ਦੇ ਸੇਵਕਾਂ ਦਾ ਕਰੇ, ਆਪਾਂ ਟੀਵੀ ਦੇ ਪੈਸੇ ਵੀ ਅਸੀਂ ਖਰਚਾਂਗੇ ਤੇ ਸੰਗਤ ਇਕੱਠੀ ਕਰਾਂਗੇ, ਆ ਜਾਓ ਟੀਵੀ ਦੇ ਸਾਹਮਣੇ ਡਿਬੇਟ ਕਰ ਲਾਂਗੇ, ਬਹਿਸ ਕਰਕੇ ਦੱਸਾਂਗੇ ਵੀ ਕਿਹੜਾ ਕਿਹੜਾ ਬੇਮੁਖ ਸੀ ਤੇ ਕਿਹੜਾ ਗੁਰਮੁਖ ਸੀ।